ਹਾਂਜੀ, ਕੀ ਨਾਮ ਹੈ ਜੀ?
ਸੁਖਦੇਵ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਜੀ?
ਮੈਂ ਪਿੰਡ ਮੇਰਾ ਨਾਲੇ ਲਾਗੇ ਹੋਟੀਆਂ, ਪਰ ਮੈਂ ਇੱਥੇ ਅੰਮ੍ਰਿਤਸਰ ਹੀ ਰਹਿੰਦਾ।
ਅੱਛਾ ਜੀ, ਕੀ ਗੱਲਬਾਤ ਹੋਈ ਆ?
ਮੈਂ ਇੱਥੇ ਇੱਕ ਸਿਲਾਈ ਕਰਦਾ, ਉਹਨਾਂ ਦੇ ਦੁਕਾਨ ਤੇ ਰੋਟੀ ਖਾਣ ਜਾਂਦਾ, ਮੈਂ ਇੱਥੇ ਮੰਡੀ ਡਿਊਟੀ ਕਰਦਾ।
ਅੱਛਾ ਜੀ।
ਤੇ ਉਹਨਾਂ ਨੇ ਤੇ ਉਹ ਸੱਜਣ ਸਾਹਿਬ ਨੇ ਮੈਨੂੰ ਰੋਜ਼ ਕਹਿਣਾ ਵੀ ਸਾਡੀ ਫੌਜ ਬੜੀ ਹੈ, ਮੈਂ ਤਾਂ ਬੜੇ ਬੜੇ ਵੱਡੇ ਕੰਮ ਕਰ ਲੈਂਦਾ, ਮੈਂ ਬੱਚੇ ਵੀ ਬਾਹਰ ਹੋਣਾ, ਮੈਂ ਲਾਇਸੈਂਸ ਬਣਾ ਲੈਣਾ, ਜੇ ਬਣਾਇਆ ਨਹੀਂ ਮੈਂ ਬਣਾ ਲੈਣਾ ਹੁਣ ਲਾਇਸੈਂਸ।
ਅੱਛਾ ਜੀ।
ਤੇ ਤੂੰ ਮੈਨੂੰ ਬੰਦੇ ਬੁਲਾ ਤੇ ਉਹਨਾਂ ਦਾ ਆਪਾਂ ਬੰਦੇ ਬਾਹਰ ਤੇ ਭੇਜ ਕੇ ਤੇ ਪੈਸੇ ਦਵਾ, ਅਸੀਂ ਬੱਚੇ ਬਾਹਰ ਭੇਜਾਂਗੇ।
ਅੱਛਾ ਜੀ।
ਤੇ ਮੈਂ ਫਿਰ ਪਹਿਲੋਂ ਹੈਗਾ ਸੀ ਜਗਬੀਰ ਸਿੰਘ ਦੀ ਤਰਨ ਤਾਰਨ ਤੋਂ, ਉਹਨੂੰ ਮਿਲਾ, ਉਹਨਾਂ ਦੀ ਗੁੱਡੀ ਨੇ ਜਾਣਾ ਸੀ। ਤੇ ਉਹ ਕਹਿੰਦੇ ਕਿ ਮੈਂ ਗੁੱਡੀ ਨੂੰ ਖਿਲਾਉਣਾ।
ਤੁਹਾਡੇ ਟੋਟਲ ਕਿੰਨੇ ਪੈਸੇ ਗਏ? ਕਿੰਨੇ ਟੋਟਲ ਤੁਹਾਡੇ ਪੈਸੇ ਗਏ ਲੈ ਜਾਣ?
ਮੇਰੇ ਕੋਲ ਉਹਨਾਂ ਲੱਖ ਰੁਪਈਆ ਲਿਆ ਸੀ। ਚਲੋ।
ਠੀਕ ਹੈ ਜੀ। ਤੇ ਬਾਅਦ ਚ ਮੋੜੇ ਨਹੀਂ ਤੱਕ ਤੁਹਾਡਾ ਲੱਖ ਰੁਪਈਆ?
ਨਹੀਂ ਮੋੜਿਆ ਨੀ, ਮੁੜ ਕੇ ਮੈਂ ਤਾਂ ਇਹ ਆਂਦਾ ਤੇਰੇ ਦਊਂਗਾ, ਉਹ ਵੀ ਨਹੀਂ ਦਿੱਤੇ ਮੁੜ ਕੇ।
ਜੀ ਭਾਜੀ, ਕੀ ਨਾਮ ਹੈ?
ਬਲਵੀਰ ਸਿੰਘ।
ਕਿਹੜਾ ਪਿੰਡ ਹੈ?
ਮੰਡਿਆਲਾ।
ਕੀ ਗੱਲਬਾਤ ਹੋਈ ਹੈ?
ਮੈਂ ਆਰਮੀ ਵਿੱਚ, ਪਹਿਲਾਂ ਆਰਮੀ ਦਾ, ਬਾਅਦ ਨੌਕਰੀ ਕੀਤੀ ਆ ਕੇ ਡਾਕਖਾਨੇ 'ਚ।
ਅੱਛਾ ਜੀ, ਹੋਰ ਕੀ ਗੱਲਬਾਤ ਹੋਈ ਹੈ?
ਗੱਲਬਾਤ ਇਹ, ਮੇਰੀ ਰਿਟਾਇਰਮੈਂਟ ਸੀ।
ਅੱਛਾ ਜੀ।
ਉੱਥੇ ਵੀ ਆਪਣੇ ਫੋਨ ਆਇਆ ਸੀ।
ਅੱਛਾ ਜੀ।
ਤੇ ਇਹਨਾਂ ਨੇ ਮੇਰੇ ਨਾਲ ਗੱਲ ਕੀਤੀ ਵੀ ਆਪਣਾ ਬੰਦਾ ਤੂੰ ਹੈਗਾ ਬਾਹਰ ਭੇਜਦਾ।
ਅੱਛਾ ਜੀ।
ਜੇ ਤੇ ਮੁੰਡਾ ਬਾਹਰ ਭੇਜਣਾ ਤੇ ਵਰਕ ਪਰਮਿਟ ਤੇ ਭੇਜ ਦਿੰਦੇ ਆ।
ਅੱਛਾ ਜੀ।
ਤੇ ਮੈਂ ਵੀ ਫਿਰ ਉਹਦੇ ਵਾਸਤੇ ਕੀ ਹਿਸਾਬ ਕਿਤਾਬ ਗਿਆ, ਕਹਿੰਦਾ ਵੀ ਪੈਸੇ ਪਹਿਲਾਂ ਥੋੜ੍ਹੇ ਥੋੜ੍ਹੇ ਦੇ ਦਿਓ, ਬਾਅਦ 'ਚ ਫਿਰ ਜਦੋਂ ਮੁੰਡਾ ਜਾਏਗਾ ਨਾ, ਫਿਰ ਬਾਕੀ ਲਵਾਂਗੇ। ਤੇ ਮੈਂ 2 ਲੱਖ ਰੁਪਇਆ ਦਿੱਤਾ ਇਹਨਾਂ ਨੂੰ ਇਹਦੇ ਵਿੱਚ ਜਨਵਰੀ ਚ।
ਅੱਛਾ ਜੀ।
ਫਰਵਰੀ ਚ।
ਅੱਛਾ ਜੀ।
ਸੌਰੀ, 2 ਲੱਖ ਦਾ, ਫਿਰ ਉਹਦਾ ਮਾਰਚ ਵਿੱਚ 3 ਲੱਖ ਰੁਪਇਆ।
ਅੱਛਾ।
ਫਿਰ ਤੀਜੀ ਵਾਰ 3 ਲੱਖ ਰੁਪਇਆ 5 ਮਈ ਨੂੰ ਦਿੱਤਾ।
ਅੱਛਾ ਜੀ।
ਅਸੀਂ ਪੈਸੇ ਮੰਗੇ ਆ ਤੇ ਕਹਿੰਦਾ ਵੀ ਨਹੀਂ, ਅਜੇ ਗੱਲ ਨਹੀਂ ਬਣਦੀ, ਤਾਂ ਤੁਸੀਂ ਕਰੋ, ਥੋੜ੍ਹੇ ਥੋੜ੍ਹੇ ਪੈਸੇ ਮੇਰੇ ਕੋਲ ਵਾਪਸ ਲਓ।
ਅੱਛਾ।
ਮੈਂ ਪੈਸੇ ਤਾਂ ਵਾਪਸ ਕਰ ਦਿੰਦਾ। ਤੇ ਥੋੜ੍ਹੇ ਥੋੜ੍ਹੇ ਵਾਪਸ ਕੀਤੇ ਆ, ਮੁੜ ਕੇ ਬ੍ਰੇਕ ਲਾ ਗਿਆ।
ਇਹ ਕਿੰਨੇ ਵਾਪਸ?
ਦੋ ਤਿੰਨ ਦਿਨ ਕਰਦਾ ਰਿਹਾ ਤਾਂ 30,000 ਕਦੀ, ਮੈਂ ਦੋ ਤਾਂ ਲਿਆ ਨਹੀਂ ਆ, ਲੇਕਿਨ ਇਹ ਆ ਵੀ 8 ਲੱਖ ਰੁਪਏ ਗਿਆ ਮੇਰਾ।
ਠੀਕ ਹੈ ਜੀ, ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲੋਂ?
ਇੱਕ ਮਿੰਟ, ਇਹਦੀ ਜਿਹੜੀ ਹੁਣ ਸਟੇਟਮੈਂਟ ਦੇ ਉਹ ਘਟਾਊਗਾ ਨਾ ਕਿ ਦਿੱਤੇ ਨੇ ਆਪਣੀ, ਤੇ ਮੇਰੇ ਕੋਲ ਯਾਦ ਨਹੀਂ ਹੈ।
ਹਾਂਜੀ।
ਤੇ ਮੇਰੀ ਮੰਗ ਹੈ ਵੀ ਸਾਡੇ ਬੜੀ ਮਿਹਨਤ ਦੇ ਪੈਸੇ ਆ, ਘਰੋਂ ਬਾਹਰ ਕੇ ਪੈਸੇ ਕਮਾਏ ਆ, ਤੇ ਸਾਨੂੰ ਪੈਸੇ ਵਾਪਸ ਕੀਤੇ ਜਾਣ।
ਇਹ ਕੀ ਨਾਮ ਹੈਗਾ?
ਮੇਰਾ ਨਾਮ ਜਸਵੀਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਮੈਂ ਤਰਨਤਾਰਨ ਦੇ ਰਹਿਣ ਵਾਲਾ ਹਾਂ।
ਕੀ ਗੱਲਬਾਤ ਹੋਈ ਹੈ?
ਗੱਲਬਾਤ ਹੋਈ ਹੈ ਸਰ, ਜਿਹੜਾ ਸਾਲਲ ਚੱਢਾ ਜੀ ਆ।
ਅੱਛਾ ਜੀ, ਉਹ ਕੌਣ ਹੈ, ਕਿੱਥੋਂ ਦੇ ਰਹਿਣ ਵਾਲੇ?
ਇਹ ਸਾਲਲ ਚੱਢਾ ਅੰਮ੍ਰਿਤਸਰ ਦਾ ਵਾ, ਇਹਨਾਂ ਦਾ ਆਪਣਾ ਹੋਟਲ ਆ ਤੇ ਹੋਟਲ ਇਹ ਖਾਣਾ ਬਣਾਉਂਦੇ ਆ ਤੇ ਖਾਣਾ ਬਣਾ ਕੇ ਲੋਕਾਂ ਨੂੰ ਡਿਲੀਵਰ ਕਰਦੇ ਆ ਤੇ ਉੱਥੇ ਵੀ ਹਾਂਜੀ, ਸਪਲਾਈ ਵੀ ਕਰਦੇ ਆ ਤੇ ਬਾਕੀ ਉੱਥੇ ਵੀ ਲੋਕ, ਇਹਨਾਂ ਦਾ ਛੋਟਾ ਜਿਹਾ ਹੈਗਾ ਤੇ ਉੱਪਰ ਇਹਨਾਂ ਦਾ ਮਕਾਨ ਹੈ ਤੇ ਥੱਲੇ ਇਹ ਆਪਣਾ ਖਾਣਾ ਬਣਾਉਣ ਦਾ ਕੰਮ ਕਰਦੇ ਆ।
ਹੋਟਲ ਕਿਸ ਗੱਲ ਦਾ? ਕਰਦੇ। ਅੱਛਾ ਜੀ।
ਹਾਂਜੀ।
ਤੇ ਤੁਹਾਡਾ ਕੀ ਮੁਸ਼ਕਲ ਆਈ ਉਹਨਾਂ ਨੂੰ?
ਮੈਨੂੰ ਜੀ ਸਰਦਾਰ ਸੁਖਦੇਵ ਸਿੰਘ ਜੀ ਦੇ ਕੋਲੋਂ ਪਤਾ ਲੱਗਾ ਕਿ ਇਹ ਜਿਹੜਾ ਮੁੰਡਾ ਇਹ ਕਾਫੀ ਤੇਜ਼ ਆ ਤੇ ਇਹ ਬਾਹਰ ਬੱਚਿਆਂ ਨੂੰ ਭਜਾਉਣ ਦੇ ਵਿੱਚ ਵੀ ਏਜੰਟੀ ਦਾ ਕੰਮ ਕਰਦਾ ਵਾ। ਇਹਦੇ ਕੋਲ ਕਾਫੀ ਅੱਛੇ ਜਿਹੜੇ ਇਮੀਗ੍ਰੇਸ਼ਨ ਵਾਲੇ ਬੰਦੇ ਆ, ਉਹ ਇਹਦੀ ਉਹਨਾਂ ਦੇ ਨਾਲ ਕਾਫੀ ਜਾਣ ਪਛਾਣ ਆ ਤੇ ਮੈਂ ਆਪਣੀ ਗੁੱਡੀ ਨੂੰ ਬਾਹਰ ਭੇਜਣਾ ਨਹੀਂ ਆ ਤੇ ਉਹਨੇ ਆਈਲੈਟਸ ਕੀਤੀ ਹੋਈ ਸੀ ਤੇ ਮੈਂ ਉਹਨਾਂ ਦੇ ਨਾਲ ਮਿਲਿਆ ਤੇ ਉਹਨਾਂ ਨੂੰ ਫਿਰ ਮੇਰੇ ਕੋਲੋਂ ਇਹਨਾਂ ਨੇ ਦੋ ਵਾਰੀ ਕਰਕੇ ਪੈਸੇ, ਪਹਿਲਾਂ 3.5 ਲੱਖ ਮੈਂ ਮਤਲਬ ਇਹਨਾਂ ਦੇ ਅਕਾਊਂਟ ਦੇ ਵਿੱਚ ਪਾਇਆ। ਉਸ ਤੋਂ ਬਾਅਦ 3.5 ਲੱਖ ਰੁਪਇਆ ਇਹਨੇ ਫਿਰ ਮੈਨੂੰ ਦੁਬਾਰਾ ਕਿਹਾ ਵੀ ਮੈਨੂੰ ਦਿਓ ਤੇ 7 ਲੱਖ ਟੋਟਲ ਮੈਂ ਇਹਨੂੰ ਪੈਸਾ ਦਿੱਤਾ। ਲੇਕਿਨ ਵਿੱਚੋਂ ਮੈਨੂੰ ਥੋੜੇ ਜਿਹੇ ਪੈਸਿਆਂ ਦੀ ਕਿਤੇ ਜ਼ਰੂਰਤ ਪੈ ਗਈ, ਮੈਂ ਕਿਸੇ ਕੋਲ ਫੜ ਕੇ ਦਿੱਤੇ ਸੀ, ਲੇਕਿਨ 50,000 ਇਹਨੇ ਮੈਨੂੰ ਵਾਪਸ ਮੇਰੇ ਅਕਾਊਂਟ ਦੇ ਵਿੱਚ ਪਾਤਾ ਔਰ 6.5 ਲੱਖ ਰੁਪਈਆ ਜਿਹੜਾ ਵਾ ਮੈਂ ਲੈਣਾ ਵਾ, ਉਹਦੇ ਚੈੱਕ ਆ ਮੇਰੇ ਕੋਲ ਬਕਾਇਦਾ, ਇੱਕ 5 ਲੱਖ ਦਾ ਚੈੱਕ ਆ ਔਰ ਇੱਕ 1.5 ਲੱਖ ਦਾ ਚੈੱਕ ਇਹਨੇ ਮੈਨੂੰ ਆਪਣਾ ਦਿੱਤਾ ਹੋਇਆ। ਜਿਹੜੀ ਬੈਂਕ ਦੇ ਵਿੱਚ ਮਤਲਬ ਇਹਨੇ ਅਸੀਂ ਪੈਸੇ ਪਾਏ ਆ, ਉਸੇ ਬੈਂਕ ਦਾ ਹੀ ਸਾਡੇ ਕੋਲ ਇਹਦਾ ਚੈੱਕ ਵਾ ਔਰ ਉਹਦੇ ਬਕਾਇਦਾ ਸਾਡੇ ਕੋਲ ਪ੍ਰੂਫ ਹੈ।
ਇਹ ਕੋਈ ਪੁੱਛਿਆ ਗਿਆ ਬਾਅਦ ਚ ਵੀਜ਼ੇ ਦਾ ਜਾਂ ਕਿਸ ਤਰ੍ਹਾਂ ਉਹ ਬਾਹਰ ਚੱਲਣ ਦਾ ਕੀ ਕਿਹਾ ਗਿਆ?
ਹਾਂਜੀ, ਇਹ 3-4 ਮਹੀਨੇ ਬਾਕੀ ਜਦੋਂ ਅਸੀਂ ਪੁੱਛਦੇ ਸੀ ਤੇ ਕਹਿੰਦਾ ਸੀ ਵੀ ਮੈਂ ਕੋਈ ਕੰਮ ਵੀ ਕਰ ਰਿਹਾ ਵਾਂ ਤੇ ਤੁਹਾਨੂੰ ਮੈਂ ਇਹਦਾ ਕੋਈ ਮਤਲਬ ਵਧੀਆ ਤੁਹਾਨੂੰ ਬੈਨੀਫਿਟ ਮਿਲੂਗਾ। ਤੇ ਮੈਂ ਕਿਹਾ ਵੀ ਮੈਂ ਤੇ ਵੀ ਸਾਡਾ ਟਾਈਮ ਹੋ ਰਿਹਾ ਤੇ ਤੁਸੀਂ ਸਾਨੂੰ ਪੈਸੇ ਵਾਪਸ ਦਿਓ, ਤੇ ਇਹਨੇ ਪੈਸੇ ਵਾਪਸ ਨਹੀਂ ਦਿੱਤੇ, ਪਰ ਆਂਦਾ ਵੀ ਮੈਨੂੰ ਥੋੜਾ ਜਿਹਾ ਟਾਈਮ ਦਿਓ, 5-6 ਮਹੀਨੇ। ਜਦੋਂ ਮੈਂ ਦੁਬਾਰਾ ਫਿਰ 2-3 ਮਹੀਨੇ ਬਾਅਦ ਪੁੱਛਿਆ ਤੇ ਇਹਨੇ ਕਿਹਾ ਜੀ ਮੇਰੇ ਨਾਂ ਤੇ ਫਰਾਡ ਹੋ ਗਿਆ ਵਾ, ਪਤਾ ਨਹੀਂ ਕੀ ਕੀਤਾ ਇਹਨੇ। ਤੇ ਉਸ ਤੋਂ ਬਾਅਦ ਚ ਸਾਨੂੰ ਪਤਾ ਲੱਗਾ ਕਿ ਜਦੋਂ ਦੁਬਾਰਾ ਇਹਨੂੰ ਆ ਕੇ ਮੈਂ ਪੁੱਛਿਆ ਵੀ ਸਾਡੇ ਪੈਸੇ ਦਿਓ, ਤੇ ਫਿਰ ਇਹਨੇ ਕਿਹਾ ਵੀ ਮੈਂ ਭਾਈ ਮੰਝ ਰੋਡ ਦੇ ਉੱਤੇ ਕੋਠੀ ਲਈ ਆ, ਉਹ ਮੈਂ ਵੇਚ ਕੇ ਤੇ ਪੈਸੇ ਦਊਂਗਾ, ਪਰ ਨਾ ਅੱਜ ਤੱਕ ਇਹਨੇ ਸਾਨੂੰ।
ਟੋਟਲ ਕਿੰਨਾ ਸਮਾਂ ਹੋ ਗਿਆ ਪੈਸੇ ਤੇ?
ਇਹ ਜੀ ਲਗਭਗ ਹੁਣ 8-9 ਮਹੀਨੇ ਹੋ ਗਏ ਆ, ਕਿਉਂਕਿ ਇਹਦੇ ਪੈਸੇ ਫਰਵਰੀ ਮਾਰਚ ਦੇ ਪੈਸੇ ਲਏ ਆ ਇਹਨੇ। ਫਰਵਰੀ ਮਾਰਚ ਤੋਂ ਬਾਅਦ ਦੇ ਵਿੱਚ ਇਹਨੇ ਅਗਲਾ ਜਿਹੜਾ ਵਾ ਆ ਹੁਣ ਅਗਲਾ ਸਾਲ ਆ ਗਿਆ ਵਾ ਤੇ ਉਸ ਤੋਂ ਬਾਅਦ ਚ ਜਿਹੜੇ ਆ ਇਹਨੇ ਅਜੇ ਤੱਕ ਕੋਈ ਪੈਸਾ ਨਹੀਂ ਵਾਪਸ ਕੀਤਾ। ਫਿਰ ਇਹ ਭਗੌੜਾ ਹੋ ਗਿਆ।
ਟੋਟਲ ਤੁਹਾਡੇ ਕਿੰਨੇ ਜਾਣੇ ਦੇ ਪੈਸੇ?
ਇਹ ਸਾਡੇ ਪੰਜਾਂ ਜਣਿਆਂ ਦੇ ਪੈਸੇ ਹੈਗੇ ਆ ਸਰ।
ਤੇ ਬਾਹਰ ਘੱਲਣ ਦੇ ਨਾਂ ਤੇ ਲਏ?
ਇਹਨੇ ਬਾਹਰ ਘੱਲਣ ਦੇ ਨਾਂ ਤੇ ਲਿਆ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲੋਂ?
ਅਸੀਂ ਜੀ ਇਹੋ ਹੀ ਮੰਗ ਕਰਦੇ ਹਾਂ ਕਿ ਸਾਡੇ ਪੈਸੇ, ਸਾਡਾ ਕੋਈ ਇਹਦੇ ਨਾਲ ਜਾਤੀ ਦੁਸ਼ਮਣੀ ਨਹੀਂ ਹੈਗੀ। ਹਾਂ, ਤੇ ਅਸੀਂ ਮਿਲ ਕੇ ਕਮਿਸ਼ਨਰ ਦੇ ਜਿਹੜੇ ਆ ਉਹ ਦਰਖਾਸਤ ਵੀ ਦਿੱਤੀ ਹੋਈ ਆ, ਪਰ ਸਾਡੀ ਅਜੇ ਤੱਕ ਕੋਈ ਸੁਣਵਾਈ ਨਹੀਂ, ਉਹਦਾ ਕੋਈ ਜਵਾਬ ਨਹੀਂ ਆਇਆ। ਅਸੀਂ 2-3 ਵਾਰੀ ਜਾ ਕੇ ਉਹ ਥਾਣੇਦਾਰ ਨੂੰ ਵੀ, ਹਰਦੀਪ ਸਿੰਘ ਨੂੰ, ASI Hardeep Singh ਦੇ ਕੋਲ ਸਾਡੀ ਰਿਪੋਰਟ ਲਿਖੀ ਹੋਈ ਆ। ਅਸੀਂ ਸਾਰਿਆਂ ਨੇ ਆਪਣੇ ਬਿਆਨ ਜਿਹੜੇ ਉਹ ਫਾਈਲ ਕਰਾਏ ਆ ਤੇ ਅਜੇ ਤੱਕ ਕੋਈ ਉਹਦਾ ਕੋਈ ਜਵਾਬ ਨਹੀਂ ਆਇਆ। ਜਦੋਂ ਅਸੀਂ ਫੋਨ ਕਰਦੇ ਆ ਹਰਦੀਪ ਸਿੰਘ ਨੂੰ ਤੇ ਉਹ ਕਦੀ ਕਹਿੰਦਾ ਮੇਰੀ ਫਲਾਣੇ ਥਾਂ ਡਿਊਟੀ ਆ, ਮੇਰੀ ਫਲਾਣੇ ਥਾਂ ਡਿਊਟੀ ਆ। ਸਾਡੀ ਕੋਈ ਮਤਲਬ ਉਹਨੇ ਦੁਬਾਰਾ ਕੋਈ ਸੁਣਵਾਈ ਨਹੀਂ ਕੀਤੀ, ਨਾ ਸਾਨੂੰ ਕੋਈ ਸਮਝ ਹੀ ਲੱਗੀ ਅਜੇ ਤੱਕ ਵੀ ਕੀ ਸਾਡੇ ਕੇਸ ਦਾ ਬਣਿਆ। ਤੇ ਅਸੀਂ ਇਹੀ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹਾਂ ਕਿ ਸਾਨੂੰ ਸਾਡੇ ਪੈਸੇ ਜਿਹੜੇ ਆ, ਸਾਡੀ ਮਿਹਨਤ ਦੀ ਕਮਾਈ ਆ, ਅਸੀਂ ਆਰਮੀ ਚਾਰ ਬੰਦੇ ਹੈਗੇ ਆ ਤੇ ਸਾਡੇ ਪੈਸੇ ਵਾਪਸ ਕਰਾਏ ਜਾਣ। ਬਾਕੀ ਸਾਡੀ ਕੋਈ ਵੀ ਉਹਨਾਂ ਦੇ ਨਾਲ ਕੋਈ ਜਾਤੀ ਦੁਸ਼ਮਣੀ ਨਹੀਂ ਹੈਗੀ, ਸਾਡੇ ਪੈਸੇ ਸਾਨੂੰ ਵਾਪਸ ਚਾਹੀਦੇ।